ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ ਤੇ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਾਰਿਆਂ ਨੂੰ ਹੀ ਦੇ ਅਰੋਗਤਾ ਜੀ। ਤੇ ਅੱਜ ਰੈਡੀ ਹੋ ਗਏ ਜੀ ਫੇਰ। ਗਲਾ ਮੇਰਾ ਸਹੀ ਨਹੀਂ ਹੈਗਾ ਜੀ ਅਜੇ ਵੀ। ਅਸੀਂ ਖਾਂਦੇ ਪੀਂਦੇ ਫਿਰੀ ਜਾਂਦੇ ਬਾਹਰ ਤੇ ਗਲੇ ਨੇ ਸਾਡੇ ਨੇ ਸੁਆਹ ਠੀਕ ਹੋਣਾ। ਤੇ ਤਿਆਰ ਹੋਇਆ ਜੀ ਹੁਣ। ਤੁਸੀਂ ਜਿਹੜਾ ਪਿਛਲਾ ਬਲੌਗ ਦੇਖਿਆ ਸੀ ਵੀ ਇਹ ਸਾਰੀ ਪਿਆਰ ਨਾਲ ਸਤਿਕਾਰ ਦੀ ਗੱਲ ਹੁੰਦੀ ਹੈ ਵੀ ਇੱਕ ਬਲੌਗ ਮੈਂ ਜਿਹੜਾ ਪਿੱਛੇ ਬਟਨ ਯਾਰ ਜਾਗੋ ਦਾ ਪਾਇਆ ਸੀ, ਵਿੱਚ ਕਈ ਵੀਰਾਂ ਭੈਣਾਂ ਦੇ ਕਮੈਂਟ ਆਏ ਸੀ ਵੀ ਇਹ ਕਿ ਕੌਣ ਆ, ਕਿਵੇਂ ਆ। ਇਹ ਸਾਡੀ ਰਿਸ਼ਤੇਦਾਰੀ ਬਣੀ ਸੀ ਜੀ ਜਦੋਂ ਪਿੱਛੇ ਜਿਹੇ ਸੰਦੀਪ ਦਾ ਡੈਡੀ ਦਾਖਲ ਸੀ ਇੱਥੇ ਖੰਨੇ ਦਾਖਲ ਸੀ ਹਸਪੀਟਲ ਦੇ ਵਿੱਚ, 5 ਦਿਨ ਲਾ ਕੇ ਆਏ ਸੀ। ਉਸ ਟਾਈਮ ਉਹ ਪਰਿਵਾਰ ਨੇ ਸਾਨੂੰ ਉੱਥੇ ਪ੍ਰਸ਼ਾਦਾ ਛਕਾਇਆ ਸੀ ਜੀ। ਮਤਲਬ ਉਹਨਾਂ ਨੂੰ ਪਤਾ ਤਾਂ ਵੀ ਇੱਧਰ ਦੂਰ ਦਾ ਇਹਨਾਂ ਦਾ ਵੀ ਪਿੱਛੇ ਇੱਥੇ ਤਾਂ ਰੋਟੀ ਜਾਣੀ ਔਖੀ ਸੀ ਵੀ ਹੈ ਨਹੀਂ ਕੋਈ, ਤਾਂ ਉਹਨਾਂ ਨੇ ਸਾਨੂੰ ਪ੍ਰਸ਼ਾਦਾ ਛਕਾਇਆ ਸੀ। ਉਦੋਂ ਤੋਂ ਸਾਡਾ ਉਹਨਾਂ ਨਾਲ ਪਿਆਰ ਪੈ ਗਿਆ। 3-4 ਦਿਨ ਉਹਨਾਂ ਨੇ ਭਾਈ ਸਾਡੀ ਸੇਵਾ ਉੱਥੇ ਕਰੀ, ਦੋ ਟਾਈਮ ਪ੍ਰਸ਼ਾਦਾ ਚਾਹ ਪਾਣੀ। ਵਿੱਚ ਮਨਦੀਪ ਭੈਣ ਆ ਜਿਹੜੀ ਲੁਧਿਆਣੇ ਵਾਲੀ, ਉਹਨਾਂ ਦੀ ਭਤੀਜੀ ਆ ਉੱਥੇ, ਉਹਨਾਂ ਨੇ ਵੀ ਸਾਡੀ ਸੇਵਾ ਕਰੀ ਜਦ। ਤੇ ਇਹ ਹੈ ਤਾਂ ਦਾਣੇ ਦਾਣੇ ਪਰ ਮੋਹਰ ਆ, ਬਾਕੀ ਸਾਰੇ ਬਣ ਜਾਂਦੇ ਬਹਾਨੇ। ਇਹ ਹੁਣ ਉਹਨਾਂ ਦੀ ਕੁੜੀ ਦਾ ਹੈਗੀ ਆ ਜੀ ਮੈਰਿਜ ਅੱਜ, ਤੇ ਉੱਥੇ ਜਾਣ ਵਾਸਤੇ ਹੁਣ ਹੋ ਗਏ ਆਪਾਂ ਤਿਆਰ। ਤੇ ਸੰਦੀਪ ਕੌਰ ਕਹਿੰਦੀ ਵੀ ਮੇਰੇ ਭਾਈ ਹਜੇ ਮੇਰੀ ਸ਼ਕਲ ਦਿਖਾਇਆ ਨੀ ਵੀ ਮੈਂ ਦੇਖਣ ਯੋਗ ਹੈ ਨਹੀਂ, ਉੱਦਾਂ ਤਿਆਰ ਹੋਈ ਵੀ ਆ ਉਹ। ਉਹ ਕਹਿੰਦੀ ਮੈਂ ਬਿਊਟੀ ਪਾਰਲਰ 'ਚ ਜਾਣਾ, ਵੀ ਤਿਆਰ ਹੋਈ ਮੈਨੂੰ ਮਿਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਐਨ ਮਾਈਕ ਦੇ ਕੋਲ ਖੜੀ, ਹੌਲੀ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਂ ਜੀ, ਇਹ ਤੁਸੀਂ ਨਾ ਜਿਹੜਾ ਮੇਰੇ ਤੇ ਕੋਕੇ ਜੜਦੇ ਆ।
ਨਾ ਬਿਊਟੀ ਪਾਰਲਰ 'ਚ ਜਾਣਾ ਨਹੀਂ ਤਾਂ ਦੱਸ। ਇੱਧਰ ਸੰਦੀਪ ਉਹਨੂੰ ਵੀ ਮਿਲਾ ਦੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ। ਇਹਨੇ ਵੀ ਜਾਣਾ ਜੀ। ਇਹ ਕਹਿੰਦੀ ਵੀ ਮੈਂ ਉੱਥੇ ਨੀਵੇਂ ਜਟਾਣੇ ਬਾਬਿਆਂ ਦੇ ਮਸਤਾਂ ਦੇ ਨਮਸਕਾਰ ਕਰਕੇ ਆਉਣਾ, ਵੀ ਇਹਨਾਂ ਨੂੰ ਕਹਿੰਦੀ ਦੀਦੀ ਤਿਆਰ ਹੋ ਜੂਗੀ ਬਿਊਟੀ ਪਾਰਲਰ 'ਚ।
ਬਸ ਕੋਈ ਨਾ।
ਆਪਾਂ ਬਿਨਾਂ ਬਿਊਟੀ ਪਾਰਲਰ ਦੇ ਟੌਰ
ਕਿਹਨੇ ਕਢਵਾਈ ਆ?
ਹਾਂ ਹਾਂ, ਤੈਂ ਮੈਨੂੰ ਕੰਨਾਂ ਤੇ ਫੜ ਕੇ ਨਲ੍ਹਾਇਆ ਅੰਦਰ ਨਾ, ਕੰਨਾਂ ਤੇ ਫੜ ਕੇ ਮੇਰਾ ਸਿਰ ਵਾਹਿਆ।
ਸੁਣੋ।
ਵਾਲ ਪੱਟ ਕੇ ਮੇਰੇ ਪੱਗ ਬੰਨ੍ਹੀ ਦਾ।
ਉਹ ਨਹੀਂ।
ਹਾਂ।
ਸਾਰੇ ਕੱਪੜੇ ਜੇ ਮੈਂ ਚੁਣੇ ਤਾਂ ਤੁਸੀਂ ਪਾਏ।
ਹਾਂ, ਤੈਂ ਚੁਣੇ ਉੱਥੇ।
ਕਦੇ ਨਹੀਂ ਬੰਦਿਆਂ ਨੂੰ ਆਦਤ।
ਲੈ ਕੇ ਆਇਆ, ਪੈਂਟ ਮੈਂ ਆਪ ਲੈ ਕੇ ਆਇਆ, ਪੱਗ ਮੈਂ ਆਪ ਲੈ ਕੇ ਆਇਆ, ਕਿਆ ਚੁਣਿਆ?
ਬੰਦਿਆਂ ਨੂੰ ਕਦੇ ਵੀ ਨਹੀਂ ਹੈਗੀ ਆਦਤ ਵੀ ਤੀਵੀਂ ਦੀ ਅਸੀਂ ਤਾਰੀਫ ਕਰਦੇ ਵੀ ਤੂੰ ਮੇਰੇ ਲਈ ਕੀ ਕੀਤਾ।
ਢਿੱਡ ਨਾ ਮੇਰਾ ਫੇਰ ਬਾਹਰ ਨੂੰ ਆਈ ਜਾਂਦਾ।
ਹੁਣ ਇਹ ਨਹੀਂ ਮੈਂ ਵਧਾਇਆ।
ਇਹ ਨਹੀਂ ਚੱਕਰ, ਗੈਸ ਕਰਕੇ ਹੋਣਾ, ਮੈਨੂੰ ਗੈਸ ਦੀ ਦਿੱਕਤ ਆ, ਨਾ ਪਾਸ ਹੁੰਦੀ ਆ।
ਮੈਂ ਇਹ ਆਈਡੀਆ ਜਿਹਾ ਲਾਇਆ ਵੀ ਜਦ ਮੇਰੇ ਗੈਸ ਦੀ ਦਿੱਕਤ ਹੋ ਜਾਂਦੀ ਥੋੜ੍ਹੀ ਜਿਹੀ, ਤੇ ਉਹ ਵੀ ਜ਼ਿਆਦਾ ਲੱਗਦਾ ਮੈਨੂੰ ਮੂਵਮੈਂਟ ਥੱਲੇ ਧਰਤੀ ਵਾਲਾ। ਮੇਰਾ ਪਰਸ ਕਿੱਥੇ ਹੁਣ?
ਪੇਟੀ ਤੇ।
ਵਾਹਿਗੁਰੂ ਸਤਿਨਾਮ। ਦੇਖਣਾ ਪੱਗ ਪੁੱਗ ਸੈੱਟ ਆ ਔਰ ਟੌਰ ਆ ਗਿਆ। ਮੁੱਛਾਂ ਨੂੰ ਦੇ ਲਈਏ ਤਾਂ ਸਾਜਰੇ ਸਾਜਰੇ ਆਹੀ ਦਿਨ ਹੁੰਦੇ ਆ।
ਆ ਗੇਟ 'ਚ ਕਿਆ ਪਾਇਆ?
ਉਹ ਘੜੀ ਆ।
ਇਹ ਕਿਹਨੇ ਪਾਈ?
ਮੈਂ ਪਾਈ ਤੇ ਇੱਥੇ ਤੇਰਾ ਕੁਰਸੀ ਵਿੱਚ ਕੱਪੜਿਆਂ ਦੇ ਵਿੱਚ ਰੱਖ
ਮੈਂ ਰੱਖੀ ਗੇਟ 'ਚ ਪਾ ਕੇ।
ਮਸ਼ੀਨ 'ਚ ਚੱਕ ਕੇ ਉਹ ਮਸ਼ੀਨ 'ਚ ਜਾਣੀ ਕਿ ਚੱਲ ਪੈ ਜਾਣਾ ਦਾ ਭੋਗ। ਘੜੀ ਇਹ ਬਾਈ ਬ੍ਰਾਂਡਡ ਤਾਂ ਹੈ ਨਹੀਂ, ਪਰ ਟਾਈਮ ਜ਼ਰੂਰ ਦੱਸੀ ਜਾਂਦੀ ਹੈ।
ਇੱਕ ਗੱਲ ਹੈ ਵਿੱਕੀ ਸਿੰਘ, ਜਦ ਮੈਂ ਮਾਲਾ ਹੁੰਦੀ ਹਾਂ ਕਦੇ ਨਹੀਂ ਮੇਰੇ ਨਾਲ ਬਹਿਸਦਾ। ਜਦ ਡੈਡੀ ਭਾਂਬਰੀ ਆ ਜਵੇ ਨਾ, ਡੈਡੀ ਨੂੰ ਵੀ ਮਿਲੋ ਹੀ।
ਹੁੰਦਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਉਰੇ ਆ ਕੇ ਕੁਝ ਜ਼ਿਆਦਾ ਹੀ ਤੌ ਮਾਰ ਲੱਗ ਜਾਂਦਾ ਮੇਰੇ।
ਸੌਰੀ ਚਾਹੁੰਦੇ ਹੀ ਹੁੰਦੇ ਆ।
ਹਾਂ, ਚਾਹ ਮਾਰ ਦਾ ਡੈਡੀ। ਉੱਥੇ ਪਤਾ
ਮਾੜੀ ਮੋਟੀ ਹੁੰਦਾ ਹੀ ਹੈ।
ਮੇਰੀ ਗੱਲ ਤਾਂ ਸੁਣ ਲਾ।
ਹਾਂ ਜੀ, ਹਾਂ।
ਉੱਥੇ ਹੈਗੀ ਆ ਇਹਦੀ ਉਹ ਇੱਕ ਪਾਰਟਨਰ ਸੁੱਖੋ ਭੈਣ ਜੀ।
ਹਾਂ।
ਉਹ ਫਿਰ ਮੈਨੂੰ ਵਾਰੀ ਨਹੀਂ ਆਉਣ ਦਿੰਦੀ। ਫਿਰ ਉੱਥੇ ਆਪਾਂ ਇੱਕ ਚੁੱਪ ਸੌ ਸੁੱਖ ਵਾਲੀ ਕਹਾਣੀ ਫੜ।
ਬਸ ਤਾਂ ਬੜਾ ਚੁੱਪ ਕਰ ਜਾਂਦੇ।
ਇੱਥੇ ਮੈਨੂੰ ਪਤਾ ਵੀ ਤੁਸੀਂ ਮੇਰੀ ਦੋਹਾਂ ਨੇ, ਸੁਰਿੰਦਰ ਔਰ ਤੁਸੀਂ ਸਾਈਡ ਲੈ ਲੈਣੀ। ਇਹ ਜਦੇ ਕਹਿ ਦਿੰਦੇ, "ਸੰਦੀਪ ਚੁੱਪ ਕਰ ਜਾ।"
ਆਹੋ।
ਮੁੰਡਾ ਤੈਨੂੰ ਮਿਲਣਾ ਨਹੀਂ।
ਆਹੋ।
ਕੇਅਰ ਕਰਨੇ ਵਾਲਾ ਬੰਦਾ ਹੈ ਜੀ, ਤੇ ਥੱਲੇ ਗੱਲ ਨਹੀਂ ਕਰਦਾ।
ਬਸ ਮੇਰੇ ਤੇ ਕੋਕੇ ਜੜੀ ਜਾਓ।
ਮੈਂ ਤੇਰੇ ਕੋਲ ਕੋਕਾ
ਕੋਕਾ ਕੋਈ ਨਹੀਂ ਹੈ।
ਚਲੋ, ਮੈਂ ਵੀ ਮਾਲਾ ਜਾ ਕੇ ਬਦਲੇ ਲੈਣੇ।
ਮੈਂ ਕਿਹੜੇ ਕੋਕੇ ਜੜ ਤੇ ਵੀ? ਮੈਂ ਕੋਈ ਕੋਕਾ ਜੜਿਆ ਜੀ ਇਹਦੇ?
ਬਿਊਟੀ ਪਾਰਲਰ ਜਾਣਾ ਨਾ, ਬਿਊਟੀ
ਜਾਂ ਤਾਂ ਨਹੀਂ ਜਾਣਾ, ਫਿਰ ਤਾਂ ਤੂੰ ਗੱਲ ਕਰ ਵੀ ਮੈਂ ਜਾਣਾ ਨਹੀਂ।
ਹਾਂ, ਮੈਂ ਜਾਣਾ ਜੀ। ਮੇਰੇ ਵਾਲਾਂ ਨੂੰ ਨਾ ਸਪਰੇਅ ਮਾਰਤੀ ਉਹਨੇ ਪਰਸੋਂ। ਮੈਂ ਸਿਰ ਬਹਾਇਆ ਤਾਂ ਫਿਰ ਉਹ ਮੈਂ ਧਵਾਉਣ ਨੂੰ ਕੱਲ੍ਹ ਵੀ ਕਿਹਾ, ਸਰਦਾਰ ਜੀ ਮੰਨੇ ਨਹੀਂ, ਮੈਂ ਕਿਹਾ ਅੱਜ ਧਵਾ ਲੈਂਦੀ।
ਹਾਂ, ਇਹਦੇ ਵਾਲਾਂ 'ਚ ਪਈਆਂ ਵੀ ਜੂਆਂ, ਸੁਰਿੰਦਰ ਨੇ ਦਿੱਤਾ ਇਹਨੂੰ ਆਪਣਾ ਕੰਘਾ ਵੀ ਭਾਈ ਸਾਡੇ ਵੀ ਪੈ ਜੂਗੀਆਂ। ਤਾਂ ਕਰਕੇ ਹੁਣ ਬਿਊਟੀ ਪਾਰਲਰ ਦੇ ਵਿੱਚ ਉੱਥੇ ਤੁਹਾਨੂੰ ਪਤਾ ਵੀ ਉੱਥੇ ਭਾਂਤ ਭਾਂਤ ਦੇ ਕੰਘੇ ਸਿਰਾਂ ਦੇ ਵਿੱਚ ਲੱਗਦੇ ਆ, ਉੱਥੇ ਸਾਰਾ ਕੁਝ ਮੈਨੇਜ ਹੋ ਜਾਂਦਾ। ਤਾਂ ਕਰਕੇ ਫਿਰ ਉੱਥੇ ਜਾਣਾ ਪੈਣਾ ਹੁਣ ਭਾਈ।
ਮੈਂ ਕਹਿੰਦੀ ਅੱਜ ਲੜਾਈ ਹੋ ਹੀ ਜਾਣੀ ਹੈ।
ਨਹੀਂ, ਫਿਰ ਗੱਲ ਤਾਂ ਇੱਥੇ ਹੀ ਹੈ।
ਡੈਡੀ, ਮਾੜਾ ਜਿਹਾ ਤੂੰ ਦੁਕਾਨ ਜਾ ਕੇ ਆਈਂ, ਸੁਰਿੰਦਰ, ਮਾੜਾ ਤੂੰ ਉੱਧਰਲੇ ਘਰ ਜਾ ਕੇ ਆਈਂ।
ਫਿਰ ਕੀ ਕਰ ਲੂੰਗਾ? ਚਟਾਕਾ ਇੱਕ ਮਾਰ ਕੇ ਮੈਂ ਸੁੰਨ ਕਰ ਦੂੰ ਆਪਣਾ।
ਕੋਈ ਗੱਲ ਨਹੀਂ ਮਿੱਤਰਾ, ਗੱਲਾਂ ਨੋਟ ਹੁੰਦੀਆਂ।
ਨੋਟ ਕਿਆ ਹੁੰਦੀਆਂ, ਰਿਕਾਰਡ ਹੁੰਦੀਆਂ।
ਰਿਕਾਰਡ ਵੀ ਹੁੰਦੀਆਂ, ਮੇਰੇ ਉਂਗਲੀਆਂ ਤੇ ਨੋਟ ਵੀ ਹੁੰਦੀਆਂ।
ਉਹ ਚੱਲ ਵੀ ਆ ਮੇਰਾ ਪੁੱਤ ਆ ਗਿਆ ਬਈ।
ਇਹ ਕਹਿੰਦੀ ਮੈਂ ਜਾਣਾ ਨਹੀਂ।
ਇਹਦੀ ਮੈਂ ਫਰਾਕ ਨਾ ਬਾਅਦ ਚ ਚੇਂਜ ਕਰੂੰ, ਇਹਨੇ ਲਵੇੜ ਲੈਣੀ।
ਮੇਰਾ ਸੋਹਣਾ ਜਿਹਾ ਪੁੱਤ ਆ ਗਿਆ, ਸਤਿ ਸ੍ਰੀ ਅਕਾਲ ਬੁਲਾ ਦੋ ਜੀ, ਬੋਲ ਕੇ ਬੁਲਾ ਦੋ ਜੀ, ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੋ ਤੇਰੇ ਦਰ ਤੇ ਆਵੇ ਸੋ ਰਾਜੀ ਹੋ ਕੇ ਜਾਵੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਭ ਨੂੰ ਰੱਖਿਓ ਚੜ੍ਹਦੀ ਕਲਾ 'ਚ, ਸਭ ਨੂੰ ਆਪਣੇ ਛੱਤਰ ਛਾਇਆ ਥੱਲੇ ਰੱਖਿਓ, ਸਭ ਨੂੰ ਬਖਸ਼ਿਓ ਸੁਮੱਤ। ਤੇ ਅਰਦਾਸ ਹੈ ਜੀ ਵੀ ਜਿਹੜੀ ਸਾਡੀ ਧੀ ਰਾਣੀ ਦੇ ਅੱਜ ਆਨੰਦ ਕਾਰਜ ਹੋਣੇ ਆ, ਵਾਹਿਗੁਰੂ ਭਾਈ ਉਹ ਦੋਹੇ ਪਰਿਵਾਰਾਂ ਦਾ ਸਿਰ ਭਿੜਨਾ ਤੇ ਚੜ੍ਹਦੀ ਕਲਾ 'ਚ ਰਹੇ ਪਰਿਵਾਰ ਦੋਹੇ, ਤੇ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਮਾਣਨ, ਗੁਰਸੁਖੀ ਜੀਵਨ ਬਤੀਤ ਕਰਨ। ਤੇ ਹੁਣ ਚੱਲੀਏ ਫਿਰ?
ਚਲੋ ਚਲੋ।
ਚਲੋ ਬਿਊਟੀ ਪਾਰਲਰ ਨੂੰ ਚੱਲਦੇ ਜੀ ਹੁਣ, ਬਿਊਟੀ ਪਾਰਲਰ ਨੂੰ ਚੱਲੀਏ।
ਬਦਲਾ ਲੈਣਾ ਏ, ਬਦਲਾ ਲੈਣਾ ਏ, ਮਾਲਾ ਜਾ ਕੇ ਲੈਣਾ ਏ।
ਇੱਕ ਕਿੱਸਾ ਹੋਰ ਸੁਣਾ ਦੇਵਾਂ ਜੀ ਤੁਹਾਨੂੰ, ਚਲੋ ਅੱਜ।
ਮੈਂ ਤੇਰੇ ਕੋਲ ਮੈਂ ਫੜ ਲੈਣੇ ਇੱਥੇ।
ਜਿੱਦਣ ਕਹਿੰਦੇ ਜਾਗੋ ਪਰ ਇਹ ਉਦਣ ਵੀ ਬਿਊਟੀ ਪਾਰਲਰ 'ਚ ਤਿਆਰ ਹੋਈ। ਉਦਣ ਮੈਂ ਇੱਕ ਪੌਣਾ ਘੰਟਾ ਗੱਡੀ 'ਚ ਬੈਠਾ ਡਿੱਕੀ ਗਿਆ, ਲੇਟ ਹੋ ਗਿਆ ਜੀ। ਮੈਂ ਹਾਰ ਕੇ ਉੱਥੇ ਬਿਊਟੀ ਪਾਰਲਰ 'ਚ ਜਾ ਕੇ ਉਹਨੂੰ ਕਹਿ ਦਿੱਤਾ ਵੀ ਸੰਦੀਪ ਟਾਈਮ ਵੇਸਟ ਹੋ ਰਿਹਾ। ਇਹ ਵਿਚਾਰੀ ਨੇ ਉਹ ਜਿਹੜੇ ਪਾਊਡਰ ਪੂਡਰ ਦੇ ਗੱਲਾਂ ਨੂੰ ਲਾਉਂਦੇ ਹੁੰਦੇ ਆ, ਉਹ ਤਾਂ ਲਵਾਈ ਨਹੀਂ ਹੈਗੀ।
ਮੈਂ ਲਵਾਉਣੇ ਹੀ ਨਹੀਂ ਸੀ ਉਹ ਤੇ।
ਸਿਰ ਪਵਾ ਕੇ ਆ ਗਈ, ਸਿਰ ਪਵਾ ਕੇ ਗੱਡੀ 'ਚ। ਹੁਣ ਹਨੇਰਾ ਤਾਂ ਹੋ ਗਿਆ ਤਾਂ ਗੱਡੀ 'ਚ ਇਹਨੇ ਭਾਈ ਬੇਸੁਰ ਵਾਲੀ ਪਾਊਡਰ ਮੱਥ ਲਿਆ ਉੱਥੇ ਜਾ ਕੇ। ਜਾਂ ਚੱਲ ਮੈਨੂੰ ਕਹੀ ਵੀ ਗੱਡੀ 'ਚ, ਕਹਿੰਦੀ ਠੀਕ ਹੈ ਠੀਕ ਹੈ। ਜਾਂ ਉੱਥੇ ਜਾ ਕੇ ਉਤਰੀ ਇਹ, ਉੱਥੇ ਚਾਨਣੇ 'ਚ ਦੇਖਿਆ ਉਹ ਪਾਊਡਰ ਕਿਤੇ ਘੱਟ ਕੇ ਪਤਾ ਚੱਲ ਗਿਆ।
ਇਹ ਦੀਦੀ ਸੱਚੀ
ਫਸਦੇ ਮੇਰੇ ਤੇ ਹੈ।
ਉਹ ਕਿਤੇ ਘੱਟ ਕਿਤੇ ਵੱਧ।
ਆਫ ਕੈਮਰਾ ਹੁਣ।
ਰੁਮਾਲ ਨਾਲ ਵੀ ਨਾ ਉਤਰੇ, ਫਿਰ ਟਿਸ਼ੂ ਪੇਪਰ ਇੱਕ ਗਿੱਲਾ ਲੱਤਾ ਗੱਡੀ 'ਚ ਤੇ ਉਹਦੇ ਨਾਲ ਤਾਰਿਆ ਤਾਂ ਕਿਤੇ ਜਾ ਕੇ ਦੇਖਣ ਜੋਗੀ। ਹੈਂ।
ਮੈਨੂੰ ਜਦ ਕਰਨਾ ਹੀ ਨਹੀਂ ਆਉਂਦਾ।
ਜਿਹੜੀ ਕੁੜੀ ਦਾ ਪ੍ਰੀਤੀ ਦਾ ਵਿਆਹ ਹੈ।
ਹਾਂਜੀ।
ਹਾਂ, ਉਹ ਕਹੇ, ਕਹਿੰਦੀ ਭਾਬੀ ਜੀ ਤੁਸੀਂ ਇੰਨੇ ਲੇਟ ਕਾਤੇ ਹੋ ਗਏ? ਮੈਂ ਭਾਈ ਬਿਊਟੀ ਪਾਰਲਰ ਜਾ ਕੇ ਆਈ ਹੈ। ਉਹ ਵੀ ਇਹਦਾ ਮੂੰਹ ਕਿੰਨੂੰ ਨੂੰ ਦੇਖਦੀ ਹੁੰਦੀ ਹੈ ਵੀ ਇਹ ਮੂੰਹ ਤਾਂ ਹੋਰੇ ਕੁਛ ਬਣਾਈ ਫਿਰਦੀ ਹੈ। ਹਾਂਜੀ, ਕੈਨੇਡਾ ਤੇ ਆ। ਤੇ ਹੁਣ ਚਲੋ।
ਕੈਨੇਡਾ ਚਲੇ ਜਾਊਗੀ।
ਹਾਂ, ਕੈਨੇਡਾ ਜਾਵੇ ਚਾਹੇ ਉਰੇ ਰਹੇ, ਉਹ ਉਹਨਾਂ ਦੀ ਆਪਣੀ ਸੈਟਿੰਗ ਆ। ਵਧੀਆ ਪਰਿਵਾਰ ਆ ਉਹ ਵੀ, ਜਿੱਥੇ ਵਿਆਹ ਕੇ ਜਾਣਾ ਉਹਨੇ।
ਅੱਛਾ।
ਹਾਂ, ਤੇ ਹੁਣ ਚਲੋ ਮਿਲਦੇ ਜੀ ਤੁਹਾਨੂੰ ਗਾਹਾਂ ਚੱਲ ਕੇ ਹਾਂ।
ਇਹ ਵੀ ਵਧੀਆ ਹੈ। ਕੁੜੀ ਬੜੇ ਦੁੱਖ ਹੁੰਦੀ ਹੈ।
ਬਦਲਤਾ ਜੀ ਰੰਗ ਢੰਗ ਪ੍ਰਿਆ ਸਹਿਨਾਜ਼। ਸਾਡੀ ਭੈਣ ਨੇ ਆ ਕਿਆ ਬਣਾਤਾ?
ਸੌਂ ਗਈ।
ਆ ਕਿਆ ਬਣਾਤਾ?
ਇੰਨੀ ਤਾਂ ਸੋਹਣੀ ਲੱਗਦੀ ਆ।
ਓਹੋ, ਮੇਰੇ ਤਾਂ ਪਛਾਣ 'ਚ ਨਹੀਂ ਆਉਂਦੀ ਤੂੰ।
ਅੱਜ ਮੈਂ ਜੂੜਾ ਕਰਾਇਆ।
ਅੱਛਾ।
ਆਪਣੀਆਂ ਭੈਣਾਂ ਦੀਆਂ ਫਰਮਾਇਸ਼ਾਂ ਨਾਲ।
ਲੈ ਇਹਦਾ ਸੌਂ ਗਈ ਸਾਡੀ ਬੀਡੀ ਜੀ, ਸੌਂ ਗਈ।
ਪਰਾਗ ਚੇਂਜ ਕਰਨੀ ਆ। ਲੈ, ਮੂਜੀ ਵੀ ਸਵਾਰ ਲੇੜੀ ਫਿਰਦੀ ਆ ਤਾਂ।
ਇਹਨੇ ਕੇਲੇ ਖਾਦੇ, ਕੇਲੇ ਲੈ ਕੇ। ਹੁਣ ਕਿਆ ਕਰੀ ਜਾਂਦੀ ਉਹਨੂੰ? ਬੈਠ ਗੱਡੀ 'ਚ। ਪਹਿਲਾਂ ਬਹੁਤ ਸੱਜ ਰਿਹਾ।
ਰੀਤ ਉੱਠ।
ਗੱਡੀ 'ਚ ਬਦਲੀ ਜਾਏ।
ਹਾਂ ਹਾਂ, ਚਲੋ ਉੱਠੋ।
ਚਲੋ ਠੀਕ ਆ ਜੀ, ਨਿਕਲਦੇ ਇੱਥੇ ਤੇ ਹੁਣ। ਸਾਡੇ ਪੁੱਤ ਦੀ ਟੌਰ ਦੇਖ ਲਓ ਜੀ। ਕਿਕੜਾ ਟੌਰ ਕਰਕੇ ਦਿਖਾਈ, ਟੌਰ ਕੱਢ ਕੇ ਦਿਖਾਈ। ਇਹਨੂੰ ਨੀਂਦ ਆ ਗਈ ਦੀ ਜੀ।
ਇਹਨਾਂ ਮੂੰਹ 'ਚ ਨਹੀਂ ਪਾਉਣੀ।
ਮੂੰਹ 'ਚ ਨਹੀਂ ਪਾਉਣਾ ਹੈਗਾ।
ਚਲੋ।
ਚਲੋ ਜੀ, ਪੈਲਸ 'ਚ ਗਏ ਸੀ ਪਹੁੰਚ।
ਚਲੋ ਉਂਗਲੀ ਫੜੋ ਮੰਮੀ।
ਤੇ ਚੱਲ, ਗੋਦੀ ਮੈਂ ਚੱਕੂੰਗਾ ਪਹਿਲਾਂ, ਥੋੜਾ ਜਿਹਾ ਤੁੱਕ ਕੇ, ਥੋੜਾ ਜਿਹਾ ਤੁੱਕ ਕੇ। ਚਲੋ ਚਲੋ, ਉਧਰ ਆਪਣੇ ਬੈਂਡ ਬਾਜੇ ਵਾਲੇ ਵੀ ਪਹੁੰਚ ਗਏ ਜੀ। ਬਰਾਤ ਮੈਨੂੰ ਲੱਗਦਾ ਪਹੁੰਚ ਗਈ।
ਆਨੰਦ ਕਾਰਜ ਹੋ ਗਏ ਹੁਣ।
ਆਨੰਦ ਕਾਰਜ ਤਾਂ ਹੋ ਹੀ ਗਏ ਹੋਣੇ, ਇਹ ਤਾਂ ਹੀ ਆ ਗਏ। ਤੇ ਹੁਣ ਦੇਖਦੇ ਅੰਦਰ ਜਾ ਕੇ ਪ੍ਰੋਗਰਾਮ। ਪਹਿਲਾਂ ਤਾਂ ਸਾਕ ਸੰਬੰਧੀਆਂ ਨੂੰ ਮਿਲਦੇ ਜੀ ਚੱਲ ਕੇ ਆਪਣਿਆਂ ਨੂੰ, ਉਹਦੇ ਬਾਅਦ ਫਿਰ ਦੇਖਦੇ ਆ ਪ੍ਰੋਗਰਾਮ ਕਰਦੇ ਆ ਵਿਆਹ ਦਾ ਇੰਜੋਏ। ਜਾ ਮਿਲ ਲਾ ਉਹਨੂੰ। ਕੀ ਹਾਲ ਆ ਵੀਰ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਆ ਜੀ?
ਠੀਕ ਠਾਕ ਜੀ।
ਵਧੀਆ ਜੀ।
ਉਹ ਤਾਂ ਢਿੱਡ ਕਰਾ ਲੈਣਾ ਆਪਣਾ। ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ। ਕਿਆ ਹਾਲ ਆ ਤੇਰਾ? ਕਿਆ ਦੇਖੀ, ਤੁਸੀਂ ਤਾਂ ਲੜਦੇ ਯਾਰ, ਖੇਲਦੇ ਕਿ ਲੜਦੇ ਤੁਸੀਂ? ਕਨੇੜੀ ਚੱਕਣ ਜੋਗੇ ਹੋ ਤਾਂ ਜਾਓ ਪਹਿਲਾਂ। ਉਹ ਖਾ ਲਿਆ ਕੁਛ ਕਿ ਨਹੀਂ? ਟੈਂ ਟੈਂ ਟੈਂ। ਚਲੋ ਵੀ, ਲੋ ਨਜ਼ਾਰੇ। ਛੱਡ ਦੇ ਭਾਈ, ਥੱਕ ਗਿਆ। ਹੁਣ ਤੂੰ ਕਿਹਨੂੰ ਚੱਕੂਗਾ? ਉਹ ਨਾ ਯਾਰ, ਇਹ ਨਾ ਕਰੋ, ਉਹਦਾ ਪਟਕਾ ਨਾ ਖੋਲ ਦੇ ਮੁੰਡੇ ਦਾ। ਉਹ ਰਹਿਣ ਦੇ ਤੂੰ, ਤੂੰ ਤਾਂ ਗਿਰ ਗਿਆ ਮੇਰੇ ਪਰ, ਮੇਰੇ ਪਰ ਨੂੰ ਆਉਂਦਾ, ਤੂੰ ਤਾਂ ਭੱਜਿਆ।
ਆ ਜ਼ਿੰਦਗੀ ਨਜ਼ਾਰੇ ਆ। ਉਹ ਦੇਖੋ, ਕਹਿੰਦਾ ਸਾਰੇ ਆ ਜਾਓ। ਹਿੱਲ ਗਿਆ ਲੱਕ? ਹਾਂ, ਇਹਦਾ ਤਾਂ ਹਿੱਲ ਗਿਆ। ਕਿਆ ਨਾਂ ਤੇਰਾ? ਤੇਰਾ ਨਾਂ ਕਿਆ ਭਲਾ?
ਮੇਰਾ ਨਵਰਾਜ।
ਯੁਵਰਾਜ?
ਨਵਰਾਜ।
ਨਵਰਾਜ ਸਿੰਘ।
ਚੱਲ ਕਲਾ ਦਾ ਸੈੱਟ।
ਵਿਆਹ ਦੇਖ ਕੇ ਜੀ ਪਹੁੰਚ ਗਏ ਘਰ, ਤੇ ਡੀਜੇ ਵਾਲਿਆਂ ਨੇ ਜੀ ਉਹ ਸਿਰ ਦੁਖਣ ਲਾਇਆ ਉੱਥੇ ਵੀ ਪੁੱਛੋ ਨਾ ਕੁਛ ਵੀ। ਇੰਨੇ ਜਣਿਆਂ ਨੂੰ ਉਹਨਾਂ ਨੂੰ ਕਹਿ ਲਿਆ ਵੀ ਆਵਾਜ਼ ਘਟਾ ਲਓ, ਆਵਾਜ਼ ਘਟਾ ਲਓ।
ਵਿਆਹ 'ਚ ਸਾਰਾ ਕੁਝ ਵਧੀਆ ਤਾ।
ਹਾਂ।
ਡੀਜੇ ਨਾ ਸਿਰਾ ਜਿਹੜਾ, ਤੇ ਹੁਣ ਵੀ ਮੇਰਾ ਤਾਂ ਐਂ ਧੱਕ ਧੱਕ ਕਰਦਾ।
ਹੁਣ ਦੇਖ ਤੇਰੀ ਕਿੰਨੀ ਟੌਰ ਲੱਗਦੀ ਹੈ।
ਕਿਉਂ, ਮੈਂ ਪਹਿਲਾਂ ਮਾੜੀ ਥੀ?
ਨਹੀਂ, ਆ ਸਿੰਪਲ ਜਿਹਾ, ਸਿੰਪਲ ਲੁੱਕ ਆ, ਸਿੰਪਲ ਲੁੱਕ ਹੈ।
ਆ ਸਿੰਪਲ ਰਹਿੰਦੀ ਆ ਮੈਂ ਘਰੇ ਸਰਦਾਰਾ, ਮੈਂ ਤਾਂ ਸੁਰਖੀ ਵੀ ਲਾਉਂਦੀ।
ਹੁਣ ਤਾਂ ਦੰਦਾਂ ਨੂੰ ਵੀ ਲਾਈ ਵੀ ਹੈ।
ਚਲ ਕੋਈ ਨਾ, ਮੇਰੇ ਘਰ ਵਾਲੇ ਦਾ ਮੂੰਹ ਦੇਖੋ ਜੀ ਕਿਵੇਂ ਹੋਇਆ ਵਿਆ ਹੁਣ।
ਹਟ, ਮੇਰਾ ਸਿਰ ਬਹੁਤ ਦੁਖ ਰਿਹਾ ਜੀ ਇਸ ਟਾਈਮ ਵੀ।
ਰੱਖੀਏ ਗੱਡੀ 'ਚ?
ਹਾਂਜੀ, ਰੱਖੋ ਜੀ ਸਮਾਨ। ਤੇ ਰਹਿਰਾਸ ਸਾਹਿਬ ਦਾ ਜਾਪ ਚੱਲ ਰਿਹਾ ਜੀ ਗੁਰੂ ਘਰ ਦੇ ਵਿੱਚ। ਤੇ ਹੁਣ ਤਿਆਰੀ। ਹਾਂ, ਪਾਣੀ ਦੇ ਦੇ ਬੁੱਗੇ। ਵਾਹਿਗੁਰੂ ਸਤਿਨਾਮ।
ਲਿਆ ਲਿਆ, ਪਾਣੀ ਦੇ ਦਿਓ। ਆ ਲਓ।
ਰੀਤ।
ਇੱਕ ਡੱਬਾ।
ਸਾਨੂੰ।
ਨਾ, ਉਹਨਾਂ ਨੇ ਦੋ ਦਿੱਤੇ ਤੇ ਫਿਰ ਸਾਡੇ ਕਿਹੜਾ ਇੰਨਾ ਮਿੱਠਾ ਖਾਂਦਾ ਕੋਈ।
ਆ ਭਾਜੀ ਖਾਂਦੇ ਨਹੀਂ ਨਾ, ਭਾਜੀ ਆਪਣੇ ਹਿੱਸੇ ਦਾ।
ਤੁਹਾਨੂੰ ਦਿੱਤਾ ਇੱਕ ਡੱਬਾ, ਉਹਨਾਂ ਨੇ ਦੋ ਦਿੱਤੇ, ਸਾਡੇ ਖਾਂਦਾ ਨਹੀਂ ਫਲਾਣਾ। ਸਿੱਧਾ ਕਹਿ ਵੀ ਤੁਹਾਨੂੰ ਦਿੱਤਾ।
ਮੈਂ ਵੀ ਉਹਦੇ ਮੂੰਹ ਦੇ ਇੰਪ੍ਰੈਸ਼ਨ ਦੇਖ ਲਾਂ।
ਉਹ ਕੁੜੀ ਕਿਤੇ ਮੈਨੂੰ ਜਾਣਦੀ ਨਹੀਂ ਸੀ।
ਭਾਜੀ, ਮੈਂ ਕਿਹਾ ਤੁਸੀਂ ਮਿੱਠਾ ਆਪਣੇ ਹਿੱਸੇ ਦਾ ਸਾਨੂੰ ਦੇ ਚੱਲੇ।
ਨਾ, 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 ਨਾ।
ਕਹਿੰਦੀ ਉਹ ਵੀ ਡੈਡੀ ਨੂੰ ਦੇਣਾ ਹੈ।
ਹਾਂ, ਉਹ ਜਾਣਦੀ ਡੈਡੀ।
ਹੋਰ ਭਾਜੀ, ਵਧੀਆ ਰਿਹਾ ਵਿਆਹ?
ਬਹੁਤ ਵਧੀਆ ਰਿਹਾ।
ਉਹਨੇ ਮੇਰੇ ਫੜ ਗਏ।
ਹਾਂ। ਜਿਹੜਾ ਸ਼ਗਨ ਦੇ ਕੇ ਆਇਆ, ਉਹ ਵੀ ਅੱਧ ਅੱਧ ਕਰ ਲਾ।
ਇਹ ਤਾਂ ਹੈ, ਅੱਧਾ ਅੱਧ ਚਾਹੀਦਾ ਹੈ।
ਉਹ ਕੀ?
600 ਰੁਪਇਆ
ਤੇਰੇ ਤੋਂ ਅੱਧ ਪਿਆਰਾ।
ਉਹ ਲੱਤਾ ਹੀ ਨਹੀਂ ਉਹਨਾਂ ਨੇ ਸ਼ਗਨ ਲੱਤਾ ਹੀ ਨਹੀਂ ਸਾਤੇ।
ਉਹ ਗੱਲ ਹੀ ਨਹੀਂ ਹੈ।
ਮੈਂ ਬੈਕ ਕੈਮਰਾ ਕਰਦਾ ਜੀ, ਉਹਨੇ ਤਾਂ ਕੈਮਰੇ 'ਚ ਦਿੱਕਤ ਆ। ਵਧੀਆ ਚ ਲਿਆਏ ਡੈਡੀ ਇਹਨੂੰ, ਵਧੀਆ ਚ ਸਮਾਨ ਜਿਹੜਾ ਵੀ ਲੈ ਕੇ ਆਉਣਾ। ਹਾਂ, ਝਾੜੂ ਮੰਗਾਏ।
ਇਹ ਸਿੰਪਲ ਲੁਕੀ ਉਰੇ, ਆਪਾਂ ਨਵਾਂ ਝਾੜੂ ਨਹੀਂ ਲੈ ਸਕਦੇ ਵਿਆਹ ਕਰਕੇ।
ਅੱਛਾ, ਅੱਛਾ।
ਸਮਝ ਆ ਗਈ ਜੀ?
ਸਮਝ ਗਏ ਜੀ, ਸਮਝ ਗਏ। ਤੁਹਾਡੀ ਨਣਦ ਕੋਈ ਕਸਰ ਛੱਡ ਦੂ ਵੀ ਸਮਝਾਵੇ, ਸਮਝ ਨਾ ਆਵੇ। ਇੱਧਰ ਮਿਲੋ ਜੀ, ਬਾਪੂ ਵੀ ਆਇਆ ਬੈਠਾ ਅੱਜ।
ਹਾਂ, ਹੋਰ ਬੇਟੇ।
ਬੁਲਾ ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ।
ਕਿਆ ਹਾਲ ਆ?
ਬਹੁਤ ਵਧੀਆ ਹੈ।
ਐਂ ਬੋਲਿਆ ਕਰ ਗੜਕ ਕੇ।
ਹਾਂ, ਹਾਂ।
ਹਾਂ, ਹੋਰ ਸਿਹਤਾਂ ਠੀਕ ਆ?
ਹਾਂ, ਠੀਕ ਆ ਬੋਲ।
ਫਸਲਬਾੜੀ?
ਬਹੁਤ ਵਧੀਆ ਹੈ, ਸੱਚੇ
ਐਤਕੀ ਤਾਂ ਸਾਰਿਆਂ ਦੀ ਵਧੀਆ ਨਾ।
ਸੱਚੇ ਪਾਤਸ਼ਾਹ ਹੀ ਉਹੀ ਕੰਮ।
ਹਾਂ, ਐਤਕੀ ਤਾਂ ਕੋਈ ਬਿਮਾਰੀ ਬਮੂਰੀ ਵੀ ਨਹੀਂ ਕਣਕਾਂ ਨੂੰ। ਚੱਲ ਸਰਕਾਰ ਟਾਈਮ ਨਾਲ ਚੱਕ ਲਵੇ।
ਹਾਂ।
ਜੀਰੀ ਵਾਲਾ ਕੰਮ ਨਾ ਹੋਵੇ ਬਸ, ਰੌਲੇ ਖੋਲੇ ਨਾ ਕੰਮ।
ਆਇਆ ਸਾਨੂੰ ਚੱਕਰ ਮੇਰਾ ਪਤਾ ਨਹੀਂ ਚੱਕੇ।
ਜੇ ਐਤਕੀ ਜੇ ਇਹਨੂੰ ਜੇ ਕਣਕ ਨੂੰ ਰਗੜਾ ਲੱਗ ਗਿਆ, ਫਿਰ ਤਾਂ ਜੱਟਾਂ ਨੇ ਕਹਿਣਾ ਜੇ ਸਾਨੂੰ ਚੱਕ ਲਵੇ ਭਾਈ। ਚੱਲ ਕੋਈ ਨਹੀਂ, ਵਾਹਿਗੁਰੂ ਕਰੂਗਾ ਕਿਰਪਾ।
ਕਰੂ ਪਰਮਾਤਮਾ।
ਹਾਂ, ਹੋਰ ਸਮਾਚਾਰ ਕੋਈ?
ਠੀਕ ਹੈ ਪੁੱਤ।
ਠੀਕ ਹੈ। ਗੁੜ ਤੇਰਾ ਬਹੁਤ ਸਵਾਦ ਆ, ਹੋਰ ਤੇ ਰੋੜੀ ਹੈਗੀ ਆ ਜੇ ਹੁਣ?
ਇੱਧਰ ਤਾਂ ਸੁਰਿੰਦਰ ਤੋਂ ਉਧਰ ਪਿਆ।
ਅੱਛਾ, ਸੁਰਿੰਦਰ ਨੇ ਦਿੱਤਾ। ਸੁਰਿੰਦਰ ਨੇ ਹੁਣ ਤੱਕ ਮੈਨੂੰ ਤਾਂ ਦੱਸਿਆ ਨਹੀਂ ਵੀ ਗੁੜ ਹੈਗਾ। ਮੈਂ
ਆ ਲਈ ਪੁੱਤ ਹੋ ਬਾਕੀ ਜੀ।
ਇਹਦਾ ਗੱਲ ਗਲਤ ਆ ਸੁਰਿੰਦਰ ਤੇਰੇ ਵਾਸਤੇ। ਬਾਪੂ ਕਹਿੰਦਾ ਸੁਰਿੰਦਰ ਨੇ ਹੀ ਗੁੜ ਦਿੱਤਾ ਤਾਂ ਮੈਨੂੰ, ਜਿਹੜਾ ਦਿੱਤਾ ਗੁੜ ਤਾਂ ਬਹੁਤ ਸਵਾਦ ਆ।
ਟਿੱਕੀ ਖੜਾਈ ਤੀ।
ਸਿੱਧਾ ਨਾਂ ਲੈ ਲੈ। ਅੱਛਾ, ਉਹੀ ਆ ਇਹ। ਉਹ ਤਾਂ ਕੱਚੀ ਜੀ ਤੇ ਤਾਂ ਪੱਕਾ ਗੁੜ ਆ।
ਹਾਂ, ਉਹ ਵੀ ਹੈਗਾ, ਖਾਣਾ ਲਿਆਵਾਂ ਜੀ?
ਇੱਕ ਟਿੱਕੀ ਜੀ ਲਿਆ ਦੇ ਇੱਧਰ। ਹੁਣ ਝੋਲੇ ਦੀ ਪੈਕਿੰਗ ਨਹੀਂ ਹੋ ਰਹੀ ਇੱਥੇ। ਉਹ ਇੱਕ ਨਹੀਂ ਸੱਟ ਲਾ ਗੱਡੀ 'ਚ।
ਗੱਡੀ 'ਚ ਬਹੁਤ ਸਮਾਨ ਆ ਜਿਹੜਾ ਵੀ ਕਿ ਨਹੀਂ ਨਿਕਲਣਾ ਆਪਾਂ ਤੇ।
ਹਾਂ।
ਜਿੱਪ ਲਵਾ ਦਿਓ ਤੁਸੀਂ।
ਮੈਂ ਕਿੱਕਣਾ ਲਵਾ ਦਵਾਂ ਜਿੱਪ?
ਲਵਾਇਓ ਮਾੜੀ ਜੀ, ਆਇਓ।
ਮੇਰੇ ਕਿਹੜਾ ਚਾਰ ਹੱਥ ਆ?
ਚਲੋ।
ਉਹ ਯਾਰ, ਇੱਕਣੀ ਰੱਖ ਲੈ।
ਚੱਲ ਲਾ ਦੋ।
ਇੱਕਣੀ ਰੱਖ ਲੈ।
ਕਿਆ ਐ ਢੀਠ ਬਣਾ ਕਰ।
ਢੀਠ ਨਹੀਂ ਬਣਦੀ, ਦੇਖਿਆ ਬੁਲਾਵਾਂ।
ਸਹੁਰੇ ਆ ਕੇ ਤਾਂ ਹਵਾ ਖਰਾਬ ਹੋਈ ਪਈ।
ਟਿੱਕੀ ਵਾਲਾ ਗੁੜ ਆ ਗਿਆ ਜੀ।
ਹਾਂਜੀ, ਖਾਓ।
ਹੁਣ ਤਾਂ ਮੈਂ ਹਾਂ।
ਕਰ ਦੇ ਸੂਟ। ਸਿੱਧਾ।
ਕਿਹੜਾ ਸੂਟ ਸਿੱਧਾ ਕਰਨਾ?
ਪੌਣੇ ਨੂੰ ਸਿੱਧਾ ਕਰਨਾ ਹੈ ਜੀ।
ਪਾਉਣਾ ਸੂਟ ਆਹੀ ਕੱਪੜਿਆਂ ਤੇ ਨਹੀਂ ਜਾਣਾ ਹੁਣ?
ਨਹੀਂ।
ਚੱਲ ਇਹਨੂੰ ਬਦਲ ਲਓ ਜੀ ਆਪਣੀ ਵਰਦੀ ਵੁਰਦੀ ਜੀ, ਫਿਰ ਮਿਲਦੇ ਤੁਹਾਨੂੰ। ਝਾੜੂ ਆ ਗਏ।
ਹੈਗੇ ਰੱਖੇ।
ਲੈ।
ਬਣ ਜਾਂਦਾ ਕਿਉਂ?
ਲਿਆਓ ਫੜਾਓ, ਦੋਹਾਂ ਗੱਲ ਮਾਰ ਦਵਾਂ।
ਕਰ ਪਾਸੇ ਜੇ ਇਹਨਾਂ ਨੂੰ।
90 ਰੁਪਏ ਦਾ ਇੱਕ ਹੈ।
ਲੈ।
ਲੈ।
ਪਹਿਲਾਂ ਰੇਟ ਸੁਣ ਲਓ, ਝਾੜੂ ਬਾਅਦ ਚ ਮਾਰਨਾ।
ਓ।
ਚਲ ਸੰਭਰਦੇ ਸੰਭਰਦੇ ਐਂ ਸਵਾਰ ਕੇ। ਵੈਸੇ ਸ਼ਾਮ ਟਾਈਮ ਸੰਭਰਦੇ ਨਹੀਂ ਹੁੰਦੇ। ਚੱਲ ਇਹ ਤਾਂ ਇੱਕ ਹੋ ਗਿਆ, ਹੁਣ ਵੀ ਕਰਨਾ ਪੈਣਾ।
ਭੁੱਲ ਗਈ ਮੈਂ ਸਵੇਰੇ।
ਹਾਂ।
ਹਾਂ।
ਵੀ ਮੇਰੇ ਸਵੇਰੇ ਯਾਦ ਤਾਂ।
ਚੱਲ ਕੋਈ ਨਹੀਂ।
ਹੁਣ 180 ਨਾ ਭੁੱਲ ਜੀ।
ਨਾ ਭੋਰਾ ਨਹੀਂ, ਪੈਸੇ ਦਊਗੀ ਆਪੇ।
ਧੀ ਨਾਲ ਤੈਨੂੰ ਤਾਂ ਪੈਸੇ ਪਿਆਰੇ ਆ।
ਧੀ ਵੀ ਪਿਆਰੀ ਹੈ।
ਨਾ ਨਾ, ਧੀ ਵੀ ਪਿਆਰੀ ਹੈ ਸਭ। ਝਾੜੂ ਵੀ ਲਿਆਂਦੇ।
ਧੀ ਵੀ ਮੇਰੀ ਪਿਆਰੀ ਹੈ।
ਕੋਈ ਪਿਆਰੀ ਪਿਊਰੀ ਨਹੀਂ।
ਹਾਂ।
ਜਦ ਵੀ ਆ ਕੇ ਪਤਾ ਲੱਗ ਗਿਆ, ਪੈਸੇ ਮੁੱਕ ਗਏ ਸਾਡੇ ਕੋਲ ਪੈਸੇ। ਤੇ ਦਾਰੂ ਨੂੰ ਨਹੀਂ ਪੈਸੇ ਮੁੱਕਦੇ।
ਉਹ ਦਾਰੂ ਕਿਹੜਾ ਪੀਂਦਾ ਹੈ?
ਕੌਣ ਪੀਂਦਾ ਉਰੇ?
ਬਹਿ ਜਾ ਬਾਪੂ, ਰਹਿਣ ਦੇ।
ਉਹਦੀ ਬਾਜੀ।
ਕੋਈ ਵੀ ਨਹੀਂ ਪੀਂਦਾ।
ਹਾਂ।
ਆ ਲੈ ਭਾਈ ਨੂੰ ਹੈ।
ਉਹ ਜੇ ਬਣਾਈ ਆ, ਦਾਰੂ ਪੀਣ ਵਾਸਤੇ ਹੀ ਬਣਾਈ ਆ।
ਇਹ ਸਾਡੀ
ਉਹ ਸਾਲੀ
ਪਰ ਆਏ ਨਹੀਂ ਵੀ ਤੂੰ ਸਿਆਣੇ
ਸਾਡਾ ਭਰਾਉਣਾ ਕਰੂਗਾ।
ਉਹ ਗੌਰਮੈਂਟ ਫੁੱਦੂ ਹੈ, ਜਿਹੜੀ ਫੌਜੀਆਂ ਨੂੰ ਦਿੰਦੀ ਹੈ।
ਨਾ।
ਉਹ ਪਤਾ ਨਹੀਂ ਹੁਣ ਕਿਆ ਕਿਆ ਨਹੀਂ। ਚੱਲ ਤੂੰ, ਝਾੜੂ ਹੋ ਗਏ ਵਿਹਲੇ ਤੇਰੇ।
ਹੋ ਗਏ, thank you. ਇਹਨਾਂ ਨੂੰ 200 ਰੁਪਏ ਸੈਂਡ ਕਰ ਦੋ।
ਮੈਂ ਇਹਨੂੰ
ਪਤਾ ਨਹੀਂ ਮੇਰੇ ਕਿੰਨੇ ਕੁ ਹੋਣੇ, ਹੱਥ ਵੱਢਦੀ ਇਹਦਾ ਹੱਥ ਵੱਢਦੀ।
ਮੈਂ ਰਾਤ ਦੇ ਤੁਹਾਡੇ ਦੇਣੇ, ਮੈਂ ਪਹਿਲਾਂ ਹੀ ਤੁਹਾਡੀ ਕਰਜ਼ਾਈ ਆ।
ਚੱਲ ਬਾਈ, ਹੋ ਗਿਆ, ਕਲੀਅਰ ਹੋ ਗਿਆ। ਸੁਰਿੰਦਰ ਨੇ ਦੇਣਾ ਤਾਂ ਵਿੱਕੀ ਦਾ 200।
ਮੈਂ ਤਾਂ ਮੰਗੇ ਹੀ ਨਹੀਂ, ਇਹਦਾ ਆਪੇ ਲੱਗ ਹੀ ਗਿਆ ਹੁਣ।
ਹੋ ਗਿਆ।
ਨਾ ਨਾ ਭਾਈ, ਜੋ।
ਹਿਸਾਬ ਕਿਤਾਬ ਹੈ ਉਹ ਹੈ।
ਸਮਾਨ ਚਕਾ ਬੁੱਗੇ, ਲੇਟ ਹੋ ਗਏ।
ਰਾਤ ਦੇ ਤੇ ਭਾਜੀ ਨੇ ਗੂਗਲ ਪੇ ਕਰੇ।
ਹਾਂ।
ਭਾਜੀ ਨੇ ਕਰੇ ਤੇ ਰਾਤ।
ਵਧੀਆ ਵਿੱਕੀ ਵਰਗਾ
ਉਹ ਚੱਕ ਲਿਆ ਯਾਰ ਬੈਗ।
ਰੀਤ ਸੁੱਤੀ ਪਈ ਹੈ ਵਿਚਾਰੀ।
ਰੀਤ ਨੂੰ ਉਠਾ ਲੈਣਾ ਰਾਤ ਨੂੰ, ਇਹਨੇ ਜਗਰਾਤਾ ਕਰਾਉਣਾ।
ਐਨੇ ਕੱਪੜੇ ਕਹਿੰਦੇ ਨੇ?
ਕੱਪੜੇ ਘਰ ਤੇ ਆਏ ਵੇ ਸਾਰੀ ਇਹ।
ਲੈ ਕੇ ਆਈ ਆ ਸਾਰੀ।
ਆਦਾ ਮੈਨੂੰ ਗਲਤ ਗੱਲ ਜਦੇ ਟੋਕਣ ਆ ਜਾਣਾ।
ਹਾਂ, ਜਦੋਂ ਟੋਕਾ ਲਾ ਜਾਂਦੇਗਾ।
ਹਾਂ, ਉਹ ਵੀ ਮੈਨੂੰ ਵੀ ਪਤਾ ਹੀ ਹੈ।
ਇਹ ਕਿਹੜਾ ਇੱਥੋਂ ਲੈ ਕੇ ਚੱਲੀ ਆ ਵੀ ਉੱਥੋਂ ਹੀ।
ਹੈਂ?
ਹਾਂ।
ਵੀ ਉਰੇ ਤੇ ਨਹੀਂ ਕੁਝ ਵੀ ਲੈ ਕੇ ਚੱਲੀ।
ਹਾਂ।
ਨਾ ਬੇਟੇ, ਲੈ ਜਾ।
ਆਪਣੇ ਚਲੇ ਜਾਂਦੀ ਹੈ।
ਕੋਈ ਬੇਟੇ।
ਇਹਦੇ ਕਰ ਇਹਦੇ ਨਾਲ ਹੈ।
ਆ ਮੂਹਰੇ ਰੱਖਿਓ।
ਹਾਂ।
ਮੂਹਰੇ।
ਕਾਤੇ?
ਇਹ ਪ੍ਰੈਸ ਕਰਾਉਣਾ।
ਉਹ ਕਿੱਥੇ ਘਮਾਉਂਦੀ ਫਿਰੀ ਜਾਊਂਗੀ ਤੂੰ ਪ੍ਰੈਸ?
ਪ੍ਰੈਸ ਵਾਲੇ ਕੱਪੜੇ ਫੜਨੇ ਵੀ ਆ।
ਇਹ ਵੀ ਉਹ ਵੀ ਹੈ ਚੱਕਰ ਆ।
ਜਦ ਇੱਕ ਸੂਟ ਨੂੰ ਪ੍ਰੈਸ ਕਰਾ ਲਿਓ।
ਹੋਰ।
ਹਾਲਾ ਦੀਦੀ।
ਸਵੇਰੇ ਕਰਾ ਲਿਓ ਪੁੱਤ।
ਲੈ ਲਿਆ।
ਆ ਕਾਹਦਾ ਅਚਾਰ ਆ?
ਇਹ ਭਾਜੀ ਦੌਂ ਸਾਹਿਬ ਤੇ ਲਿਆਂਦਾ।
ਉੱਧਰ ਕੋਕੇ ਵਾਲਾ।
ਅੱਛਾ, ਕੱਲ?
ਹਾਂਜੀ।
ਕਾਹਦਾ ਇਹ?
ਮਿਕਸ ਚਾਰ ਹੈ, ਮਿਕਸ ਚਾਰ, ਮਿਕਸ ਚਾਰ।
<laughs>
ਕੁਛ ਰਹਿੰਦਾ ਤਾਂ ਨਹੀਂ? ਬੁਰਸ਼ ਰਹਿੰਦਾ ਮੇਰਾ।
ਪਤਾ ਨਹੀਂ ਕਿਆ ਰਹਿੰਦਾ ਕਿਆ ਨਹੀਂ, ਜੇ ਰਹਿ ਵੀ ਗਿਆ ਉਰੇ ਫੇਰ ਕਿਆ ਹੋ ਜੂ।
ਭਾਜੀ ਸੁਣ ਗਿਆ, ਮਿਕਸ ਚਾਰ ਹੈ ਇਹ।
ਮੱਛਰ ਵੜ ਗਏ ਭਾਂਬਰੀ ਦੇ ਗੱਡੀ 'ਚ।
ਤੇ ਸਹੁਰਿਆਂ ਲਈ ਕੋਈ
ਕਦੇ ਤੁਹਾਡੀ ਗੱਡੀ 'ਚ ਮੱਖੀਆਂ ਵਾੜ ਦਿੰਦੇ ਆ ਭਾਂਬਰੀ ਵਾਲੇ, ਕਦੇ ਤੁਹਾਡੀ ਗੱਡੀ 'ਚ ਮੱਛਰ ਵਾੜ ਦਿੰਦੇ ਆ ਭਾਂਬਰੀ ਵਾਲੇ।
ਹੈਗਾ ਭਾਂਬਰੀ 'ਚ, ਡੈਡੀ ਕਹਿੰਦਾ ਆਈ ਕੁਛ ਆ, ਮੱਛਰ ਮੱਖੀ ਆ ਭਾਂਬਰੀ।
ਮਾਲਾ 'ਚ ਤਾਂ ਮੱਛਰ ਆ ਨਾ ਸਾਲੀ ਮੱਖੀ ਆ।
ਹੋਰ ਕਿਆ।
ਗੱਲਾਂ ਦੇਖ ਲਓ।
ਮਾਲਾ ਕੋਲੇ ਵਗ ਜਾਂਦੇ ਸੀ।
ਚਲੋ ਬੈਠੋ, ਚਲੋ ਗੱਡੀ 'ਚ।
ਚਲੋ ਗੱਡੀ ਬੈਠੋ।
ਉੱਥੇ ਮੱਛਰ ਖਾ ਜਾਂਦਾ।
ਸਿੰਦਰ, ਮੈਨੂੰ ਪਾਣੀ ਦੇਈਂ ਹੋਰ। ਹੋਰ ਕੁਛ ਤਾਂ ਨਹੀਂ ਭੁੱਲ ਗਈ ਮੈਂ?
ਮੈਂ ਦੇਖ ਲਾਂ।
ਉਹ ਚੱਲ ਮੁੜ ਕੇ ਤਾਂ ਇੱਥੇ ਆਉਣੀ ਨਹੀਂ ਨਾ।
ਮਹੀਨਾ ਟਾਈਮ, ਹੁਣ ਕੁੜੀ ਮੇਰੀ ਲੱਗ ਗਈ ਸਕੂਲ।
ਹਾਂ।
ਡੈਡੀ ਮੇਰਾ ਹੋ ਗਿਆ ਠੀਕ।
ਹਾਂ।
ਆਪਾਂ ਲੇਟ ਆਇਆ ਕਰਨਾ। ਲੇਟ ਆਉਂਗੀ ਤਾਂ ਵਧੀਆ ਲੱਗੂੰਗੀ।
ਆਹੋ।
ਜੇ 15 ਦਿਨਾਂ ਬਾਅਦ ਇਹ ਜੁੱਤੀ ਮਾਰਨ ਲੱਗ ਜਾਣਾ ਨਾ।
ਓਏ ਨਹੀਂ, ਤੇਰੇ ਜੁੱਤੀਆਂ ਤੁਹਾਡੇ ਲੈ ਲੈ ਤੁਹਾਡਾ ਇੱਜ਼ਤ।
ਹਾਂ, ਤਾਂ ਹੁਣ ਤਾਂ ਉਹਦੇ ਸਾਰੇ ਕਹਿਤਾ। ਮੇਰੇ ਨਾ 180
ਉਹ ਇਹ ਤਾਂ ਮੈਂ ਗੱਲ ਕਹਿਣਾ ਤੈਨੂੰ, ਮੇਰੇ ਤੇ ਉਹ ਨਿਕਲ ਮੈਂ ਅੰਦਰੋਂ ਨਹੀਂ ਕਹਿੰਦਾ ਕੁਝ ਵੀ।
ਉਹਦਾ ਗੱਲ ਊਂ ਔਰ ਬਾਰੀ।
ਚਲ ਠੀਕ ਆ, ਸ਼ੁਕਰ ਸ਼ੁਕਰ ਨਹੀਂ ਕੁੜੀ ਅੰਦਰੋਂ ਨਹੀਂ ਕਹਿੰਦਾ।
ਨਿਕਲ ਜਾਂਦੀ ਗੱਲ।
ਇਹਦਾ ਉੱਪਰੋਂ
ਤੈਨੂੰ ਪਤਾ ਹੀ ਹੈ, ਤੈਨੂੰ ਕਹਿੰਦੇ ਬੋਲਣੇ ਵਾਲੇ ਚ ਰਹਿ ਗਏ ਬਸ।
ਹਾਂ।
ਕਰਨਾ ਕੁਝ ਵੀ ਨਹੀਂ। ਜਾ ਬੈਠ।
ਚੱਲੀਏ ਫਿਰ।
ਚਲੋ ਚਲੋ।
ਚੰਗਾ, ਠੀਕ ਠਾਕ ਰਹੀਂ।
ਚੰਗਾ।
ਚਲੋ ਪਾਣੀ।
ਤੂੰ ਠੀਕ ਠਾਕ ਰਹੀਂ।
ਸੂਟ ਸਵਾਣਾ ਡੈਡੀ ਅੱਧੀਆਂ ਬਾਹਾਂ ਦਾ।
ਮੈਂ ਦੇ ਕੇ ਆਉਂਗਾ, ਕੱਲ ਨੂੰ ਦੇ ਕੇ ਆਉਂਗਾ ਇਹਨੂੰ ਨਾਲ।
ਦਾਦੀ ਇਹਨੂੰ ਮੈਂ ਦੱਸਦਾ ਕਿ ਉਹਦੇ ਕੋਲ।
ਹਾਂ।
ਠੀਕ, ਅੱਧੀਆਂ ਬਾਹਾਂ ਦਾ ਕਰਵਾਇਓ।
ਅੱਧੀਆਂ ਬਾਹਾਂ ਦੇ ਕਰਾ ਕੇ ਛੱਡੂੰਗਾ।
ਉਹ ਨਾਲੇ ਪਰਨੇ ਭਿਓ ਕੇ ਡੈਡੀ ਬੰਨ੍ਹ ਲਿਆ ਕਰੂਗਾ।
ਹਾਂ।
ਰੋਡੂ ਦੇ ਕਰਾ।
ਡੋਬ ਕੇ ਰੱਖ ਲਵੇ ਇੱਕ ਦਿਨ।
ਨਾ, ਉਹਦਾ ਮਾਵਾ ਜਿਹਾ ਨਿਕਲ ਜੂਗਾ।
ਆਏ ਆਏ।
ਚਲੋ ਠੀਕ ਆ ਜੀ।